ਲੋ ਬਾਈ ਮਿੱਤਰੋ, ਆਪਾਂ ਆ ਗਏ ਸਕੂਲੋਂ। ਤੇ ਬਾਈ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਤੇ ਬਾਈ ਆਪਣੀ ਆਵਾਜ਼ ਸਗੋਂ ਬਹਿ ਗਈ ਆ, ਤੇ ਕੋਈ ਨਹੀਂ, ਆਪਣੇ ਬਲੌਗ ਆਉਣਗੇ, ਟੈਨਸ਼ਨ ਨਾ ਲਓ। ਬਾਈ ਅੱਜ ਆਪਾਂ ਫੇਰ ਜਾਵਾਂਗੇ ਗੁਰਦੁਆਰੇ ਸੇਵਾ ਕਰਨ। ਤੇ ਬਾਈ ਯਾਰ ਮੈਨੂੰ ਅੱਜ ਤੱਕ ਇਹ ਨਹੀਂ ਪਤਾ ਲੱਗਾ ਕਿ ਵਾਈਡ ਐਂਗਲ ਇਹਨਾਂ ਤਿੰਨਾਂ ਚੋਂ ਕਿਹੜਾ ਯਾਰ ਆ ਵਾ, ਆ ਵਾ, ਆ ਵਾ, ਸਮਝ ਨਹੀਂ ਆਉਂਦੀ। ਚਲੋ ਬਾਈ ਹਲੇ ਤਾਂ 1:20 ਹੋਏ ਨੇ। ਬਾਈ ਆਪਾਂ ਹੁਣ ਕਰ ਲਿਆ ਫੋਨ ਚਾਰਜ ਫੁੱਲ, ਸ਼ਾਮਾਂ ਨੂੰ ਫਿਰ ਜਾਵਾਂਗੇ ਗੁਰਦੁਆਰੇ। ਤੇ ਬਾਈ ਸਾਹਮਣੇ ਬੰਟੀ ਬੈਠਾ ਆਪਣੇ।
ਹੈਲੋ ਮਿੱਤਰ, ਆਪਾਂ ਫੇਰ ਨਵੇਂ ਵਲੌਗ 'ਚ ਆ ਗਏ ਆ।
ਸਾਰਾ ਚਾਲੂ ਕੀਤਾ ਮੈਂ।
ਚਲੋ ਬਾਈ।
ਬਾਈ ਅਸੀਂ ਹੁਣ ਵੀਡੀਓ ਬਣਾਉਣੇ ਗੁਰਦੁਆਰੇ ਦੀ, ਸਾਰੇ ਬੰਨੇ ਪਿੰਡ ਦੇ ਆਪਣੀ ਰੀਲ ਆ ਜੂਗੀ, ਵੇਖ ਲਿਓ ਜਾ ਕੇ। ਬਾਈ ਅਸੀਂ ਰੀਲ ਬਣਾ ਕੇ ਮਿਲਦੇ ਤੁਹਾਨੂੰ। ਕੁੱਤੇ ਬੜੇ ਐਵੇਂ ਪੈ ਪੂਣੇ ਜਾਣ ਯਾਰ। ਤੂੰ ਰੀਲ ਬਣਾ ਆਪਣੀ ਜਿਹੜੀ ਬਣਦੀ ਕੰਟੀਨਿਊ ਕਰ ਲੱਗੇ। ਚੰਗਾ ਬਾਈ, ਬਾਅਦ 'ਚ ਮਿਲਦੇ।
ਮਿੱਤਰੋ, ਗਰਾਊਂਡ 'ਚ ਆਏ ਆ ਤੇ ਏਦਾਂ ਪੰਗੇ ਲੈਣੇ ਆ। ਆ ਵੇਖ ਲਓ ਭਾਵੇਂ ਮੋਟਰਸਾਈਕਲ ਦਾ।
ਫੋਨ ਕਿੱਥੋਂ ਫੜਿਆ?
ਓਏ ਵਧੀਆ ਉਹ ਲੈ। ਆ ਟੀ
ਬਾਹਰ ਚੜਨਾ ਨਹੀਂ ਗਿਆ ਨਹੀਂ ਪਿੱਛੇ ਖਿੱਚ। ਘਰੇ ਹੀ ਜਾਣਾ ਤੂੰ ਫੇਰ ਮੋੜ। ਫੋਨ ਪੁੱਠਾ ਰੱਖ, ਐ ਰੱਖ ਇਧਰੇ।
ਓਏ ਇਹੋ ਜਿਹਾ ਫੋਨ ਆ।
ਬਾਈ ਆਪਾਂ ਚੱਲਣ ਗੁਰਦੁਆਰੇ, ਸੇਵਾ ਸੂਵਾ ਕਰਾਂਗੇ। ਬਾਈ ਇੱਧਰ ਇੱਕ ਹੈਪੀ ਹੁਣੀ ਆ ਗਏ। ਹੈਪੀ, ਅੱਜ ਕੀ ਕਰਨਾ ਫਿਰ?
ਸੇਵਾ ਕਰਨੀ।
ਇਹ ਹੋਰ ਕੀ ਕਰਨਾ ਵਾ? ਅੱਜ ਆ ਵੀ ਆਇਆ ਸਾਡੇ ਨਾਲ ਗੋਦੀ ਚੁੱਕਣਾ। ਹੈਪੀ ਕਿਉਂ ਪੰਗੇ? ਬਾਈ ਆਪਾਂ ਚੱਲੇ ਹਾਂ ਦੁੱਧ ਦੀ ਸੇਵਾ ਕਰਨ। ਮੰਨੇ ਨੇ ਫੜ ਲਈ ਬਾਲਟੀ ਆ, ਨਵਾਂ ਹੀ ਆ ਗਿਆ ਸਾਡੇ ਨਾਲ ਝੁਰਲੂ। ਕਹੇ ਸੱਤਾ ਡੁਰਲੂ ਕਹਦੇ।
ਠੀਕ ਆ, ਸੱਤਾ ਡੁਰਲੂ।
ਖਿੱਚ ਕੇ ਤੂੰ ਵੀ ਕਹਦੇ।
ਡਰਦਾ ਕਿਉਂ? ਡਰਦਾ ਕਿਉਂ ਆ ਸਿੰਘ ਗੱਜ?
ਵਾਹਿ ਖਾਲਸਾ, ਵਾਹਿ ਫਤਿਹ ਸਿੰਘ। ਉਹ ਕਿੱਧਰ ਜਾਣਾ ਹੈਪੀ?
ਸਿੰਘ ਕੁੱਤੇ ਤੋਂ ਡਰਦਾ ਬੜੀ ਛੇਤੀ ਜੇ।
ਕੌਣ?
ਸਿੰਘ ਕੁੱਤੇ ਤੋਂ ਡਰਦਾ ਬੜੀ ਛੇਤੀ।
ਹਾਂ, ਕੋਨੀ ਕੁੱਤੇ ਨੂੰ ਪਾਵਾਂਗੇ ਪਹਿਲਾਂ।
ਮੇਰੇ ਝੂਠੇ ਹੱਥ ਖਾਲੀ ਬਾਲਟੀ।
ਯਾ ਨਹੀਂ ਸੁੱਚੇ ਮੇਰੇ। ਇਹ ਕੀ ਸੀ?
ਇਹ 70 70 ਬੰਦੇ, 70 ਬੰਦੇ।
ਫੋਰਤੀ।
ਕੁੱਤਾ ਖੁੱਲਾ ਹੀ ਉਹਨਾਂ ਦਾ। ਵੀ ਜੀ ਮੂੰਹ ਖਾ ਦੋ ਆਪਦਾ। ਕੀ ਆ ਪੀ?
ਫੇਰ ਕਹਣਾ ਮੈਂ ਬੜਾ ਏਦਾਂ ਨਹੀਂ ਫਿਰ ਜਵਾਕਾਂ ਹਟਣਾ।
ਕੱਢ ਫਿਰ, ਕੱਢ, ਠਾ ਠਾ।
ਇਹ ਕੀ ਕੰਮ ਹੈ ਇੱਥੋਂ ਦੇ?
कौन है ये लोग? कहां से आते हैं ये?
ਗਲਾਂ ਬੈਠਾ ਬੱਗੇ ਗਲਾਂ।
ਵੀਰ ਜੀ, ਅਸੀਂ ਦੁੱਧ ਦੀ ਸੇਵਾ ਕਰਕੇ ਆ ਚੁੱਕੇ ਹਾਂ ਤੇ ਸਾਡਾ ਕੈਮਰਾ ਸਾਫ ਫੜ ਲਿਆ। ਕੁਝ ਕੀ ਨਾ ਤੁਹਾਡਾ
ਸ਼ਾਹ ਜੀ ਨੇ ਫੜ ਲਿਆ, ਆਪਾਂ ਆਪੇ ਸਿੰਘ ਨੇ ਫੜ ਲਿਆ ਕੈਮਰਾ, ਇਹ ਭੋਰੀ ਜਾਂਦਾ ਵਾ।
ਲੈ ਇੱਧਰ ਫੜਾ ਦੂਜਾ। ਦੂਜਾ ਬੰਨਾ ਕਰ।
ਹਾਂਜੀ ਵੀਰ ਜੀ। ਚੈੱਕ ਕਰ ਸਕਦੇ ਜੇ।
ਹੈਪੀ ਹੋਣੀ ਦਾ ਭਰਾ ਭੋਰਦੇ ਹੋਏ ਚੈੱਕ ਕਰ ਸਕਦੇ ਭਾਈ। ਬਾਬਾ ਇਹ ਸਾਹਮਣੇ ਹੈਗਾ ਬਾਬੇ ਬਿਧੀ ਚੰਦ ਜੀ ਦਾ ਗੁਰਦੁਆਰਾ। ਕਿੰਨੀ ਤਰੀਕ ਨੂੰ ਮੇਲਾ ਹੁੰਦਾ?
ਠੀਕ ਹੈ।
ਜੂਨ ਦੇ ਮਹੀਨੇ ਹੁੰਦਾ।
ਆ ਲਿਖਿਆ ਸਾਹਮਣੇ ਲਿਖਿਆ।
ਜੂਨ ਦੇ 5 ਤਰੀਕ ਨੂੰ, ਜੂਨ ਦੀ 5 ਤਰੀਕ ਨੂੰ
ਬਾਈ ਸਾਹਮਣੇ ਲਿਖਿਆ ਜੂਨ ਦੀ 5 ਤਰੀਕ ਨੂੰ
2025।
23 ਜੇਠ ਨੂੰ ਹੁੰਦਾ। ਇੱਧਰ ਹੈਪੀ, ਇੱਧਰ ਹੈਪੀ, ਇੱਧਰ ਆਇਆ।
ਇੱਧਰ
ਚੱਲ ਲੈ ਕੇ ਆ। ਆਪਾਂ ਐਵੇਂ ਖਲੋਤੇ ਆ ਕਿਉਂ ਸੰਘਾ ਸਾਹਿਬ ਜੀ?
ਯੈਸ ਵੀਰ ਜੀ।
ਹੈਪੀ ਆ ਸੰਘਾ ਸਾਹਿਬ ਵੀ।
ਸੰਗਾ 2।
ਮੈਂ ਇਹਨੂੰ ਆਖਿਆ, ਮੈਂ ਕਿਹਾ ਵੀਰ ਜੀ ਤੁਸੀਂ ਸੰਘਾ ਸਾਹਿਬ ਜੀ? ਆਂਦਾ ਹਾਂਜੀ।
ਸੰਗਾ 2।
ਵੀ ਤੇ ਗੁੱਸਾ ਨਹੀਂ।
ਸਮੁੰਦਰਾਂ ਦਾ ਰਾਜਾ ਨਹੀਂ ਮੈਂ, ਹਾਂ ਨਹੀਂ ਮੈਂ।
ਨਹੀਂ ਨਹੀਂ, ਸਮੁੰਦਰਾਂ ਦਾ ਰਾਜਾ ਨਹੀਂ, ਮੈਂ ਸੰਘਾ ਤੂੰ ਆ।
ਨਹੀਂ, ਸਮੁੰਦਰਾਂ ਦਾ ਰਾਜਾ ਨਹੀਂ ਤੂੰ ਹੋ ਸਕਦਾ ਹੋਲੀ।
ਸਮੁੰਦਰੀ ਦੀ ਰਾਜੀ ਹੈ।
ਉਹ ਜਾਣਦੇ। ਕੀ ਕਹਿਣਾ ਚਾਹੋਗੇ?
ਕੋਈ ਨਹੀਂ, ਕੋਈ ਨਹੀਂ ਭਰਾਵਾ।
ਸੋ ਸੋ ਬੱਚੇ, ਤੁਸੀਂ ਜਾ ਕੇ, ਤੁਸੀਂ ਬੱਚੇ ਜੇ ਦਾ। ਸਮੁੰਦਰਾਂ ਦਾ ਰਾਜਾ ਨਹੀਂ ਮੈਂ, ਹਾਂਜੀ ਮੈਂ ਸਤਾਨ ਤੈਂ ਪੀ ਇਹਦਾ ਮੂੰਹ ਨਹੀਂ ਦਿੰਦਾ ਸਕੂਟਰੀ ਦੇ।
ਅੱਜ ਪਬਲੇ ਨਹੀਂ ਚਲੇ। ਟਾਈਮ ਕਿੰਨਾ ਆਇਆ ਬੁੱਗੇ? ਤੇਰਾ ਕਿਹੜਾ ਦੀਨਾ ਵਾ? ਆ ਮੈਨੂੰ ਜੇਬ ਝੜ ਗਈ।
ਦੇ ਸਟਾਲੇ 'ਚ ਆਈ ਜਾਂਦੇ ਸਟਾਲੇ। ਬਾਈ ਜਿੰਨੂੰ ਕਿਹਾ ਨਾ ਮੈਂ, ਉਹ ਜਾਂਦੇ ਸਟਾਲੇ 'ਚ, ਮੇਰੇ ਯਾਰਾਂ ਨੂੰ ਪਤਾ। ਹੈਪੀ ਕਹਦੇ ਉਹ ਜਾਂਦੇ ਸਟਾਲੇ 'ਚ, ਉਹ ਜਾਂਦੇ ਸਟਾਲੇ 'ਚ।
Good night.
ਵੇ ਦਾ ਬਲੌਗ ਨਹੀਂ ਤੇ ਲਾਈਕ ਅਤੇ ਸਬਸਕ੍ਰਾਈਬ ਕਰ ਦਿਓ। ਬਾਏ।